ਈ 2025 ਨੂੰ ਚਰਮਜੀਤ ਕੌਰ ਜੋ ਕਿ ਸ਼ਾਂਤਨਗਰ ਬਠਿੰਡਾ ਦੇ ਵਿੱਚ ਰਹਿਣ ਵਾਲੇ ਆ ਇਹਨਾਂ ਨੇ ਸਾਨੂੰ ਥਾਣਾ ਸਿਵਲ ਲਾਈਨ ਦੇ ਵਿੱਚ ਇੱਕ ਕੰਪਲੇਨਟ ਦਾਇਰ ਕੀਤੀ ਸੀਗੀ ਕਿ ਇਹਨਾਂ ਦੇ ਘਰ ਦੇ ਵਿੱਚੋਂ 74 ਤੋਲੇ ਦੇ ਕਰੀਬ ਸੋਨਾ ਤੇ 1 ਕਿਲੋ ਚਾਂਦੀ ਜਿਹੜੀ ਹੈਗੀ ਹੈ ਚੋਰੀ ਹੋ ਗਈ ਹੈ ਜਿਸ ਸਬੰਧ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਐਫ ਆਈ ਆਰ ਨੰਬਰ 91 ਅੰਡਰ ਸੈਕਸ਼ਨ 306 ਬੀ ਐਨ ਐਸ ਦਰਜਾ ਰਜਿਸਟਰ ਕੀਤਾ ਸੀਗਾ ਤੇ ਮਕਦਮਾ ਦਰਜਾ ਰਜਿਸਟਰ ਕਰਨ ਤੋਂ ਬਾਅਦ ਸਾਡੀ ਜਿਹੜੀ ਟੀਮਾਂ ਸੀਗੀਆਂ ਵੱਖ-ਵੱਖ ਟੀਮਾਂ ਸੀ ਇਸ ਦੀ ਜਾਂਚ ਦੇ ਵਿੱਚ ਲਗਾ ਦਿੱਤੀਆਂ ਸੀਗੀਆਂ ਆ ਇਸ ਦੀ ਜਾਂਚ ਦੇ ਵਿੱਚ ਅਸੀਂ ਟੈਕਨੀਕਲ ਐਵਿਡੈਂਸ ਨਾਲ ਨਾਲ ਅਸੀਂ ਸੀਸੀਟੀਵੀ ਟ੍ਰੇਲ ਹਿਊਮਨ ਇੰਟੈਲੀਜੈਂਸ ਇਹਨਾਂ ਤਿੰਨਾਂ ਚੀਜ਼ਾਂ ਦੇ ਕੰਮ ਕਰਦੇ ਹੋਏ ਅਰਾਊਂਡ 3 ਮਹੀਨੇ ਤੋਂ ਬਾਅਦ ਜਿਹੜੀ ਹੈਗੀ ਸਾਨੂੰ ਇਸ ਮੁਕੱਦਮੇ ਦੇ ਵਿੱਚ ਸਬੂਤ ਹਾਸਲ ਹੋਈ ਇਸ ਮੁਕੱਦਮੇ ਦੇ ਵਿੱਚ ਅਸੀਂ ਵਿਨੋਦ ਮਹਾਤੋ ਜੋ ਕਿ ਜ਼ਿਲ੍ਹਾ ਦਰਭੰਗਾ ਦੇ ਰਹਿਣ ਵਾਲੇ ਨੇ ਬਿਹਾਰ ਤੋਂ ਰਹਿਣ ਵਾਲੇ ਸੀਗੇ ਉਹਨਾਂ ਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਮਿਤੀ 6 8 2025 ਨੂੰ ਗ੍ਰਿਫਤਾਰ ਕੀਤਾ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜੇ ਇਸ ਮੁਕੱਦਮੇ ਦੇ ਵਿੱਚ ਇਨਵੈਸਟੀਗੇਸ਼ਨ ਕਰਨ ਤੇ ਜਿਹੜਾ ਉਹਨਾਂ ਨੇ ਸੋਨਾ ਆਪਣੇ ਜ਼ਿਲ੍ਹਾ ਦਰਭੰਗਾ ਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀਗਾ ਸਾਡੀ ਟੀਮ ਰਿਮਾਂਡ ਲੈਂਥ ਬਾਅਦ ਉੱਥੇ ਜਦੋਂ ਪਹੁੰਚੀ ਤਾਂ ਉਹਦੀ ਨਿਸ਼ਾਨਦੇਹੀ ਦੇ ਉੱਤੇ ਅਸੀਂ 17 ਤੋਲੇ ਜਿਹੜਾ ਸੋਨਾ ਹੈਗਾ ਬਰਾਮਦ ਕੀਤਾ ਇਸ ਦੇ ਨਾਲ 5 ਲੱਖ ਰੁਪਈਆ ਜਿਹੜਾ ਕੈਸ਼ ਸੀਗਾ ਜਿਹੜਾ ਨੇ ਸੋਨਾ ਸੇਲ ਕਰਕੇ ਜਿਹੜਾ ਕੁਝ ਕੈਸ਼ ਜਮਾ ਕੀਤਾ ਹੋਇਆ ਸੀਗਾ ਉਹ ਅਸੀਂ ਉਹਦੇ ਨਿਸ਼ਾਨਦੇਹੀ ਦੇ ਉੱਤੇ ਬਰਾਮਦ ਕੀਤਾ ਗਿਆ ਇਸ ਦੇ ਵਿੱਚ ਸਾਡੇ ਨਾਲ ਜਿਹੜੀ ਪੰਜਾਬ ਪੁਲਿਸ ਦੀ ਟੀਮ ਦੇ ਨਾਲ ਬਿਹਾਰ ਪੁਲਿਸ ਨੇ ਸਾਡਾ ਉੱਥੇ ਬਹੁਤ ਸਹਿਯੋਗ ਕੀਤਾ ਜਿਹਦੇ ਵਿੱਚ ਥਾਣਾ ਭੋਖਲਾ ਦੇ ਵਿੱਚ ਤਨਾਤ ਇੰਸਪੈਕਟਰ ਤਿਰਪੁਰੀ ਕੁਮਾਰ ਜੋ ਕਿ ਉਥੋਂ ਦੇ ਐਸ ਐਚਓ ਸੀਗੇ ਜ਼ਿਲ੍ਹਾ ਸਿਤਾਮੜੀ ਉਹਨਾਂ ਨੇ ਸਾਡੀ ਟੀਮ ਦੇ ਨਾਲ ਲੱਗ ਕੇ ਪੂਰੀ ਮਿਹਨਤ ਕਰਦੇ ਹੋਏ ਉਹਦੇ ਵਿੱਚ ਸਾਡੀ ਐਫਰਟ ਦੇ ਨਾਲ ਕਰਦੇ ਹੋਏ ਜਿਹਦੇ ਵਿੱਚ ਸੀ ਜੁਆਇੰਟ ਆਪਰੇਸ਼ਨ ਦੇ ਵਿੱਚ ਜਿਹੜੀ 17 ਤੋਂਨੇ ਸੋਨਾ ਤੇ 5 ਲੱਖ ਰੁਪਇਆ ਜਿਹੜਾ ਕੈਸ਼ ਹੈਗਾ ਬਰਾਮਦ ਕੀਤਾ ਇਸ ਦੇ ਨਾਲ ਜਿਹੜੀ 1 ਕਿਲੋ ਚਾਂਦੀ ਦੇ ਵਿੱਚੋਂ ਵੀ 300 ਗ੍ਰਾਮ ਜਿਹੜੀ ਚਾਂਦੀ ਹੈਗੀ ਹੈ ਉਹ ਤੋਂ ਅਸੀਂ ਬਰਾਮਦ ਕਰ ਚੁੱਕੇ ਹਾਂ ਸੋ ਹੋਂਡਾ ਵਿਨੋਦ ਮਾਤੋ ਹੈ ਇਹਦੀ ਸਾਡੇ ਕੋਲ ਪੁਲਿਸ ਰਿਮਾਂਡ ਦੇ ਉੱਪਰ ਚੱਲ ਰਿਹਾ ਅੱਜ ਨੂੰ ਪੇਸ਼ ਕਰਕੇ ਦੁਬਾਰਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਊਗਾ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਇਹ ਨਿਕਲ ਕੇ ਆਇਆ ਕਿ ਇਸ ਚੋਰੀ ਨੂੰ ਵਾਰਦਾਤ ਨੂੰ ਅੰਜਾਮ ਦੇਣ ਦੇ ਵਿੱਚ ਇਸ ਦੀ ਘਰਵਾਲੀ ਰਤਨੀ ਇਸ ਦੀ ਸੱਸ ਸੁਵਿਤਰੀ ਦੇਵੀ ਦਵਿੰਦਰ ਸਿੰਘ ਤੇ ਇਹ ਜਿਹੜਾ ਵਿਨੋਦ ਮਾਤੋ ਇਹ ਚਾਰਾਂ ਦੀ ਪਲੈਨਿੰਗ ਦੇ ਨਾਲ ਹੀ ਇਹ ਚੋਰੀ ਜਿਹੜੀ ਹੈਗੀ ਉਹਨੂੰ ਅੰਜਾਮ ਦਿੱਤਾ ਗਿਆ ਚੋਰੀ ਨੂੰ ਅੰਜਾਮ ਦੇਣ ਤੋਂ ਬਾਅਦ ਇਹਨਾਂ ਨੇ ਜਿਹੜਾ ਸੋਨਾ ਸੀਗਾ ਕੁਝ ਸੋਨਾ ਬਿਹਾਰ ਦੇ ਵਿੱਚ ਆਪਣੇ ਬੇਸਿਕਲੀ ਦਰਬੰਗਾ ਦੇ ਰਹਿਣ ਵਾਲੇ ਸੀਗੇ ਉੱਥੇ ਇਹਨਾਂ ਨੇ ਪਿੱਛੇ ਭੇਜ ਦਿੱਤਾ ਕੁਝ ਸੋਨਾ ਇਹਨਾਂ ਨੇ ਵੇਚ ਵੀ ਦਿੱਤਾ ਸੀਗਾ ਸੋ ਸਾਰੀ ਟੀਮਸ ਨੂੰ ਟ੍ਰੇਲ ਕਰਦੇ ਹੋਏ ਸਾਡੇ ਡੀਐਸਪੀ ਸੀਰੀਓ ਤੋਂ ਸਬਡਿਵੀਜ਼ਨ ਸਰਦਾਰ ਸਰਬਜੀਤ ਸਿੰਘ ਜੀ ਤੇ ਨਾਲ ਐਸਐਚਓ ਸਿਵਲ ਲਾਈਨ ਇਨਸਪੈਕਟਰ ਹਰਜੋਤ ਸਿੰਘ ਨੇ ਬਹੁਤ ਮਿਹਨਤ ਕੀਤੀ ਤੇ ਇਹਦੀ ਵਿਨੋਦ ਮਹਾਤੋ ਦੀ ਅਰੈਸਟ ਕਰਨ ਤੋਂ ਬਾਅਦ ਅਸੀਂ ਇਹਨੂੰ 6 ਦਿਨ ਦੇ ਪੁਲਿਸ ਰਿਮਾਂਡ ਦੇ ਉੱਪਰ ਲਿਆ ਰਿਮਾਂਡ ਦੇ ਹਾਸਲ ਕਰਨ ਤੋਂ ਬਾਅਦ ਸਾਡੀ ਟੀਮਸ ਦਰਬੰਗਾ ਵਾਸਤੇ ਰਵਾਨਾ ਹੋਈ ਉਹਤੇ ਜਿੱਦਾਂ ਮੈਂ ਪਹਿਲਾਂ ਦੱਸਿਆ ਇਨਸਪੈਕਟਰ ਤਿਰਕੁਰੀ ਕੁਮਾਰ ਦੀ ਮਦਦ ਨਾਲ ਜਿਹੜੇ ਅਸੀਂ ਇਸ ਮਕਦਮਾ ਦੇ ਵਿੱਚ ਹੁਣ ਤੱਕ 17 ਤੋਲੇ ਸੋਨਾ ਤੇ 5 ਲੱਖ ਰੁਪਈਆ ਕੈਸ਼ ਤੇ ਨਾਲ 300 ਗ੍ਰਾਮ ਚਾਂਦੀ ਜਿਹੜੀ ਹੈਗੀ ਬਰਾਮਦ ਕਰਤੀ ਇਸ ਤਰ੍ਹਾਂ ਜੋੜੀ ਕੀਤਾ ਇਸ ਨੂੰ ਇਸ ਨੂੰ ਇਹ ਰਤਨੀ ਦੇਵੀ ਜਿਹੜੀ ਸੀਗੀ ਉਹਨਾਂ ਦੇ ਘਰ ਦੇ ਵਿੱਚ ਇਹਦੇ ਨੌਕਰਾਂ ਨੇ ਕੰਮ ਕਰਦੀ ਸੀਗੀ ਇਹ ਮਈ ਅਪ੍ਰੈਲ ਤੋਂ ਬਾਅਦ ਜਿਹੜੀ ਸੀਗੀ ਉਹਨਾਂ ਦੇ ਘਰ ਦੇ ਵਿੱਚ ਕੰਮ ਕਰਨ ਤੋਂ ਬਾਅਦ ਇੱਕਦਮ ਅਚਾਨਕ ਉੱਥੋਂ हट ਜਾਂਦੀ ਹੈ ਜਿਹੜੇ ਚਰਨਜੀਤ ਕੌਰ ਸੀਗੀ ਉਹਨਾਂ ਨੂੰ ਕਿਉਂਕਿ ਸੋਨਾ ਪਹਿਲਾਂ ਉਹਨਾਂ ਲੋਕਰ ਦੇ ਵਿੱਚ ਰੱਖਿਆ ਹੋਇਆ ਸੀਗਾ ਲੋਕਰ ਨੂੰ ਬਾਅਦ ਦੇ ਵਿੱਚ ਘਰ ਵਿੱਚ ਲਿਆਇਆ ਹੈ ਪਰ ਉਹਨਾਂ ਨੂੰ ਪਤਾ ਨਹੀਂ ਸੀ ਵੀ ਛੱਡਾ ਜਦੋਂ ਚੋਰੀ ਹੋ ਗਿਆ ਇੱਕ ਦਿਨ ਫੰਕਸ਼ਨ ਤੇ ਜਾਣ ਵਾਸਤੇ ਜਦੋਂ ਉਹਨਾਂ ਨੇ ਚੈੱਕ ਕੀਤਾ ਤਾਂ ਉਹਨਾਂ ਨੇ ਪਾਇਆ ਕਿ ਜਿਹੜਾ ਸਾਡਾ ਸੋਨਾ ਪੂਰਾ ਚੋਰੀ ਹੋ ਗਿਆ ਜਿਸ ਤੇ ਉਹਨਾਂ ਨੇ ਥਾਣੇ ਦੇ ਵਿੱਚ ਇਨਫੋਰਮੇਸ਼ਨ ਦਿੱਤੀ ਸਾਨੂੰ ਤੇ ਅਸੀਂ ਮੁਕਦਮਾ ਦਰਜ ਕੀਤਾ ਤੇ ਫਰਦਰ ਤਫਤੀਸ਼ ਦੇ ਵਿੱਚ ਇਹ ਹੀ ਨਿਕਲ ਕੇ ਆਇਆ ਕਿ ਜੋ ਰਤਨੀ ਜੀ ਬੀ ਉਹਨਾਂ ਦੇ ਘਰ ਦੇ ਵਿੱਚ ਕੁਝ ਪਹਿਲਾਂ ਕੰਮ ਕਰਕੇ ਛੱਡ ਗਈ ਸੀ ਉਸ ਨੇ ਹੀ ਸਾਰਾ ਜਿਹੜਾ ਚੋਰੀ ਦੀ ਜਿਹੜੀ ਹੈਗੀ ਮਾਰਦਾਨ ਕੀਤੀ ਸੀ ਦੇਖੋ ਇਹ ਅਪ੍ਰੈਲ ਮਹੀਨੇ ਦੇ ਵਿੱਚ ਉਹ ਘਰ ਦੇ ਵਿੱਚੋਂ ਛੱਡ ਗਈ ਸੀ 9 ਅਪ੍ਰੈਲ ਨੂੰ ਲਾਸਟ ਦੇ ਕੰਮ ਤੇ ਗਈ ਸੀ ਤੇ ਇਹਨਾਂ ਨੂੰ 3 ਮਈ ਨੂੰ ਜਿਹੜਾ ਹੈਗਾ ਇਸ ਬਾਰੇ ਸੂਚਨਾ ਫਰਮ ਦਿੱਤੀ ਹੈ। ਕੀ ਨੋਸ਼ਨਾ ਲਿਖਣਾ ਜੀ ਜੀ? ਰੋਸ਼ਨ ਪੁੱਤਰ ਬਨੋਦ ਕੁਮਾਰ ਬਨੋਦ ਮਾਤੂ ਇਰਸ਼ਨ ਕੁਮਾਰ ਉਹਦਾ ਨਾਮ ਹੈ ਮਤਲਬ ਏਲੀਸ ਹੈ ਅਸਲ ਨਾਮ ਬਨੋਦ ਮਾਤੂ ਏਲੀਸ ਰੋਸ਼ਨ ਕੁਮਾਰ ਹੈ। ਇਹ ਬੇਸਿਕਲੀ ਤਰਪੰਗਾ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਸਰ ਜੀ ਗੋਲਡ ਕਿੰਨਾ ਚੋਰੀ ਹੋਇਆ ਹੈ ਜੀ? ਇਹ ਟੋਟਲ ਜਿਹੜਾ ਸੋਨਾ ਚੋਰੀ ਹੋਇਆ ਸੀਗਾ ਟੋਟਲ 74 ਤੋਲੇ ਸੋਨਾ ਸੀਗਾ। ਇੱਕ ਕਿਲੋ ਚਾਂਦੀ ਜਿਹੜੀ ਸੀਗੀ ਇਹਦੇ ਵਿੱਚ ਚੋਰੀ ਹੋਈ ਸੀਗੀ ਜਿਸ ਦੇ ਵਿੱਚ ਹੁਣ ਤੱਕ ਇੱਕ ਦੋਸ਼ੀ ਦੀ ਗ੍ਰਿਫਤਾਰੀ ਤੋਂ ਬਾਅਦ ਅਸੀਂ 17 ਤੋਲੇ ਸੋਨਾ ਬਰਾਮਦ ਕਰ ਚੁੱਕੇ ਹਾਂ ਕੁਝ ਸੋਨਾ ਇਹਨੇ ਸੇਲ ਕਰ ਦਿੱਤਾ ਸੀਗਾ ਉਹਦੇ ਵਿੱਚ ਸੇਲ ਕਰਕੇ ਪੈਸੇ ਘਰੇ ਰੱਖ ਲਏ ਸੀਗੇ ਉਸ ਪੈਸੇ ਦੇ ਵਿੱਚੋਂ ਅਸੀਂ 15 ਲੱਖ ਸੋਰੀ 5 ਲੱਖ ਰੁਪਈਆ ਕੈਸ਼ ਜਿਹੜਾ ਹੈਗਾ ਬਰਾਮਦ ਹੋ ਚੁੱਕਿਆ ਤੇ 300 ਗ੍ਰਾਮ ਜਿਹੜੀ ਚਾਂਦੀ ਵੀ ਇਸ ਦੇ ਵਿੱਚ ਬਰਾਮਦ ਹੋ ਚੁੱਕੀ ਹੈ ਸਨਮ ਤੌਰ ਤੇ ਨੀ ਦੇ ਨਾਲ ਲਿਖਿਆ ਹਾਈ ਕੋਰਟ ਦੇ ਹੁਕਮਾਂ ਨਾਲ ਇਹ ਜਿਹੜੀ ਰਤਨੀ ਦੇਵੀ ਸੀਗੀ ਜਦੋਂ ਇਹਨੂੰ ਪਤਾ ਲੱਗਿਆ ਕਿ ਪੁਲਿਸ ਮੇਰੇ ਚੈੱਕ ਕਰ ਰਹੀ ਹੈ ਕਿ ਪੁਲਿਸ ਨੂੰ ਮੇਰੇ ਉੱਪਰ ਸ਼ੱਕ ਹੋ ਗਿਆ ਤਾਂ ਇਹਨੇ ਜਿਹੜੀ ਸੀਗੀ ਬੇਲ ਐਪਲੀਕੇਸ਼ਨ ਅਪਲਾਈ ਕੀਤੀ ਸੀ ਜਿਸ ਦੇ ਵਿੱਚ ਹਾਈ ਕੋਰਟ ਤੋਂ ਟਰਮ ਬੇਲ ਇਹਨੂੰ ਮਿਲੀ ਸੀਗੀ ਜਿਸ ਦੀ ਅਗਲੀ ਤਰੀਕ ਪੇਸ਼ੀ ਤੇ ਅਸੀਂ ਸਾਰੇ ਜਿਹੜੇ ਫੈਕਟ ਸਾਹਮਣੇ ਰੱਖਾਂਗੇ ਤੇ ਇਸ ਦੀ ਬੇਲ ਨੂੰ ਵੀ ਡਿਸਮਿਸ ਕਰਾਇਆ ਜਾਊਗਾ ਸਾਜੀ ਫਕਤ ਤੋਲੇ ਸੋਨੇ ਦੀ ਕੰਦਰੀਤ ਤੋਂ ਦੀ ਲਾਗਤ ਉਦ ਬੰਦ ਤੇ ਕਰੇ ਰੱਖਣਾ ਇਸ ਤਰ੍ਹਾਂ ਦਾ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਪਹਿਲਾਂ ਉਹਨਾਂ ਨੇ ਇਸ ਚੀਜ਼ ਨੂੰ ਲੋਕਰ ਦੇ ਵਿੱਚ ਰੱਖਿਆ ਹੋਇਆ ਸੀਗਾ ਕਿਸੇ ਫੰਕਸ਼ਨ ਦੇ ਵਿੱਚ ਜਾਣ ਲਈ ਉਹਨਾਂ ਨੇ ਸੋਨੇ ਨੂੰ ਜਿਹੜਾ ਸੀ ਪਾਤ ਦੇ ਵਿੱਚ ਉਹ ਲੋਕਾਂ ਦੇ ਵਿੱਚ ਰੱਖਣਾ ਜਿਹੜਾ ਹੈਗਾ ਭੁੱਲ ਗਏ ਤੇ ਮਈ ਮਹੀਨੇ ਦੇ ਵਿੱਚ ਉਹਨਾਂ ਨੂੰ ਜਾ ਕੇ ਪਤਾ ਲੱਗਾ ਕਿ ਸਦਾ ਸੋਨਾ ਜਿਹੜਾ ਕਰੋ ਦੇ ਵਿੱਚ ਗਾਇਬ ਹੋ ਚੁੱਕਿਆ ਹੈ। ਜੀ ਸਾਹਿਬ ਕਿੰਨਾ ਸੋਨਾ ਵੇਚਦਾ ਉਹਨੇ ਜਿਹੜੀ ਇਹਨੇ ਮੁਰਲੀ ਕਸ਼ਕਿਸ਼ ਤੇ ਵਿੱਚ ਦੱਸਿਆ ਕਿ ਅੱਧਾ ਤੋਲਾ ਜਿਹੜਾ ਅੱਧਾ ਸੋਨਾ ਸੀਗਾ ਤਕਰੀਬਨ 37 ਤੋਲੇ ਦੇ ਕਰੀਬ ਸੋਨਾ ਇਹਨੇ ਅੱਗੇ ਸੇਲ ਕੀਤਾ ਹੈਗਾ। ਜਿਹੜੀ ਕਿਉਂਕਿ ਬਾਕੀ ਤਿੰਨ ਦੋਸ਼ੀਆਂ ਦੀ ਗ੍ਰਿਫਤਾਰੀ ਹੋਰ ਵੀ ਬਾਕੀ ਹੈ ਜਿਹਦਾ ਰਤਨੀ ਦੀ ਇਹਦੀ ਮਾਤਾ ਸੁਵਿਤਰੀ ਦੇਵੀ ਤੇ ਦਵਿੰਦਰ ਕੁਮਾਰ ਤਿੰਨ ਦੋਸ਼ੀ ਜਿਹੜੇ ਹੈਗੇ ਨੇ ਹੋਰ ਉਹਦੀ ਕਸਟੋਡੀਅਲ ਇਨਟੈਰੋਗੇਸ਼ਨ ਹੋਣੀ ਬਾਕੀ ਹੈ ਸੋ ਬਾਕੀ ਜਿਹੜੇ ਫੈਕਟਸ ਹੈਗੇ ਨੇ ਉਹ ਵੀ ਅਸੀਂ ਕਲੀਅਰ ਕਰਾਂਗੇ ਬੇਸਿਕਲੀ ਇਹਨੇ 37 ਟੋਲੇ ਦੇ ਕਰੀਬ ਜਿਹੜਾ ਸੋਨਾ ਹੈ ਦੱਸਣ ਮੁਤਾਬਕ ਇਹਨਾਂ ਨੇ ਕਿ ਸੇਲ ਕਰ ਦਿੱਤਾ ਇਹ ਇਹਨਾਂ ਨੇ ਸੇਲ ਜਿਹੜਾ ਸੀਗਾ ਆਪਣੇ ਧਰਪੰਗਾ ਜਾ ਕੇ ਉੱਥੇ ਕਿਉਂਕਿ ਬੇਸਿਕਲੀ ਧਰਪੰਗਾ ਦੇ ਰਹਿਣ ਵਾਲੇ ਸੀਗੇ ਉੱਥੇ ਜਾ ਕੇ ਇਹਨਾਂ ਨੇ ਸੇਲ ਕੀਤਾ ਸੀ ਇਹ ਤਾਂ ਵਿਨੋਦ ਸਿੰਘ ਸੈਦੂ ਕੇ ਪੰਜਾਬ ਦਾ ਕੀ ਲਿੰਕ ਹੋਣਾ ਇਹ ਤਾਂ ਬੇਸਿਕਲੀ ਦੋਸਤ ਹੈਗਾ ਵਿਨੋਦ ਮਾਤੋ ਦਾ ਤੇ ਇਹਦੇ ਨਾਲ ਹੀ ਜਿਹੜਾ ਹੈਗਾ ਇਹਦੇ ਇਕੱਠੇ ਹੀ ਰਹਿੰਦੇ ਤੁਨੂੰ ਸਰ ਜੀ ਲੇਡੀਆਂ ਕਿੰਨੇ ਟਾਈਮ ਤੋਂ ਕੰਮ ਕਰ ਰਹੀ ਸੀ ਮਰਦਾਂ ਇਹ ਪਿਛਲੇ 1-2 ਸਾਲ ਤੋਂ ਉਹਨਾਂ ਦੇ ਘਰੇ ਕੰਮ ਕਰ ਰਹੀ ਸੀ ਜੀ ਇਸ ਜਿਹੜੇ ਦੇਖੋ ਕਿਉਂਕਿ ਚੋਰੀ ਕਰਨ ਤੋਂ ਬਾਅਦ ਇਹ ਕੁਝ ਸੋਨਾ ਆਪਸ ਦੇ ਵਿੱਚ ਇਹਨਾਂ ਡਿਸਟ੍ਰੀਬਿਊਟ ਕਰ ਲਿਆ ਸੀਗਾ ਚਾਰਾਂ ਨੇ ਡਿਸਟ੍ਰੀਬਿਊਟ ਕਰਨ ਤੋਂ ਬਾਅਦ ਅਲੱਗ-ਅਲੱਗ ਇਹਨਾਂ ਡਿਸਪੋਜ਼ ਕੀਤਾ ਕਿਉਂਕਿ ਇਕੱਟਾ ਸੋਨਾ ਜਿਹੜਾ ਜਦੋਂ ਕੋਈ ਬੰਦਾ ਇਸ ਤਰ੍ਹਾਂ ਦਾ ਵੇਚਣ ਵਿੱਚ ਜਾਂਦਾ ਤਾਂ ਉਹਦੇ ਸ਼ੱਕ ਹੋ ਜਾਂਦਾ ਸੋ ਉਸ ਤੇ ਸ਼ੱਕ ਤੋਂ ਬਚਣ ਲਈ ਇਹਨਾਂ ਨੇ ਪਲੈਨਿੰਗ ਕਰਕੇ ਅਲੱਗ-ਅਲੱਗ ਸੋਨਾ ਡਿਸਟ੍ਰੀਬਿਊਟ ਕਰਕੇ ਅਲੱਗ-ਅਲੱਗ ਇਹਨਾਂ ਡਿਸਪੋਜ਼ ਆਫ ਕੀਤਾ ਸੀ ਜੀ ਜੀ ਦਾ ਤਾਂ ਉਹ 30 ਲੱਖ ਦਾ ਘਟੋ ਘਟ ਸੋਨਾ ਇਹਨਾਂ ਨੇ ਵੇਚਦਾ ਜੀ ਇਹਨਾਂ ਨੇ ਕਿਹਾ ਕਿ ਉਸਦੇ ਦੇਖੋ ਅੱਜ ਦੇਖੋ ਜਿੱਦਾਂ ਤੁਹਾਨੂੰ ਦੱਸਿਆ ਕੋਈ ਕੁਝ ਪੈਸੇ ਦਾ ਇਹ ਖਰਚ ਕਰ ਦਿੱਤੇ ਸੀ ਕੁਝ ਪੈਸੇ ਇਹਨਾਂ ਕੋਲ ਪਏ ਸੀ ਜਿਹਦੇ ਵਿੱਚ 5 ਲੱਖ ਰੁਪਏ ਗੈਸ ਅਸੀਂ ਇਹਨਾਂ ਦੇ ਵਿੱਚੋਂ ਬਰਾਮਦ ਵੀ ਕੀਤਾ ਨਹੀਂ ਬਟੰਡੇ ਨਹੀਂ ਇਹਨਾਂ ਨੇ ਆਪਣੇ ਜ਼ਿਲ੍ਹਾ ਦਰਪੰਗਾ ਦੇ ਵਿੱਚ ਜਾ ਕੇ ਵੇਚਿਆ ਸੀ ਇਹਨਾਂ ਨੂੰ ਇਹਨਾਂ ਨੇ ਸੋਨਾ ਵੇਚਿਆ ਉਹਨਾਂ ਨੂੰ ਲੌਮੀ ਕਿੰਨਾ ਹੈ ਉਹਦੇ ਵਿੱਚ ਅਸੀਂ ਇਹਨਾਂ ਦੀ ਜਿਹੜੀ ਇੰਟੈਰੋਗੇਸ਼ਨ ਕਰ ਰਹੇ ਹਾਂ ਕਿਉਂਕਿ ਜਿਹੜੇ ਬੰਦੇ ਸੀਗੇ ਦਰਪੰਗਾ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਉਹਦੇ ਵਿੱਚ ਅਸੀਂ ਜਿਹੜੇ ਲੋਕਲ ਐਸਐਸਓਜ਼ ਹੈਗੇ ਆ ਉਹਨਾਂ ਦੀ ਮਦਦ ਵੀ ਲੈ ਰਹੇ ਹਾਂ ਤੇ ਉਹਨਾਂ ਦੀ ਮੱਦੇ ਨਾਲ ਜਦੋਂ ਨੇ ਕਰਕੇ ਜਦੋਂ ਵੀ ਉਹਨਾਂ ਦਾ ਰੋਲ ਆਊਗਾ ਤਾਂ ਉਹਨਾਂ ਨੂੰ ਨਾਮਿਨੇਟ ਕਰਾਂਗੇ ਅਸੀਂ ਕਿਉਂਕਿ ਇਹਨਾਂ ਨੇ ਨਹੀਂ ਨਹੀਂ ਇਹਨਾਂ ਨੇ ਵੇਚਣ ਬਾਰੇ ਦੱਸਿਆ ਸੀਗਾ ਕਿਹੜੇ ਬੰਦੇ ਨੇ ਵੇਚਿਆ ਉਸ ਬਾਰੇ ਜਿਹਨਾਂ ਨੇ ਕਲੀਅਰ ਨਹੀਂ ਕੀਤਾ ਐਗਜ਼ੈਕਟ ਨੇਮ ਡਿਕਲੇਅਰ ਨਹੀਂ ਕੀਤਾ ਇਹ ਤਾਂ ਵੇਚਣ ਤੋਂ ਬਾਅਦ ਕੈਸ਼ ਇਹਨਾਂ ਨੇ ਘਰੇ ਆਪਣੇ ਰੱਖ ਲਿਆ ਸੀਗਾ ਉਹ ਕੈਸ਼ ਅਸੀਂ ਰਿਕਵਰ ਕੀਤਾ ਬੜਰ ਬਹੁਤ ਬਹੁਤ ਈਆ ਜਿੰਨਾ ਵੇਚਿਆ ਉਹਨਾਂ ਨੇ ਬਹੁਤ ਬੁਢੀ ਮੋਟਾ ਪੰਨ ਲੱਖ ਕਬੂਲ ਹੋਇਆ ਉਹ ਜੇ ਈ ਮੋਟ ਹੈਗਾ ਉਹ ਕੀਤਾ ਕਿ ਇਹਨਾਂ ਨੇ ਲੈਤਾ ਕੀ ਹੋਗਾ ਨਹੀਂ ਕੀਤਾ ਜੇ ਜਿਹੜਾ 5 ਲੱਖ ਤਾਂ ਅਸੀਂ ਇਹਨਾਂ ਦੇ ਕੋਲ ਰਿਕਵਰੀ ਕਰ ਲਿਆ ਥੋੜਾ ਬਹੁਤ ਇਹਨਾਂ ਨੇ ਜਿਹੜਾ ਸੀਗਾ ਪੈਸਾ ਖਰਚ ਕੀਤਾ ਜੋ ਵੈਸੇ ਯੂਜ਼ ਕਰਦੇ ਆਪਾਂ ਆਦਰਵਾਇਜ਼ ਜਿਹੜਾ ਹੈ ਬਾਕੀ ਜਿਹੜੇ ਤਿੰਨ ਦੋਸ਼ੀ ਰਹਿੰਦੇ ਆ ਉਹਨਾਂ ਦੇ ਕੋਲੋਂ ਵੀ ਬਰਾਮਦਗੀ ਹੋਣੀ ਬਾਕੀ ਹੈ 17 ਟੋਲੇ ਅਸੀਂ ਰਿਕਵਰ ਕਰ ਚੁੱਕੇ ਹਾਂ ਸੋਨਾਂ ਬਾਕੀ ਜਿਹੜੇ ਤਿੰਨ ਦੋਸ਼ੀਆਂ ਨੇ ਉਹਨਾਂ ਦੇ ਵੀ ਚਾਂਸਸ ਹੈਗੇ ਕਿ ਜਿਹੜੀ ਸੋਨੇ ਦੀ ਜਿਹੜੀ ਮਾਤਰਾ ਹੈਗੀ ਰਿਕਵਰ ਹੋਊਗੀ ਸਰ ਪੂਰੇ ਸੋਨੇ ਦਾ ਵਿੱਚ ਪੰਜਾਬ ਆ ਅਬ ਚੋਰੀ ਇਹ ਬਰਾਮਦਗੀ ਨਹੀਂ ਆਪਣੇ ਕਿਉਂਕਿ ਮੁਕਦਮਾ ਸਿਵਲ ਹੈ ਥਾਣੇ ਦਾ ਹੈਗਾ ਸੋ ਬੇਸਿਕਲੀ ਆਪਣੇ ਪੰਜਾਬ ਦੀ ਕੋਰਟ ਤੋਂ ਇਹਨਾਂ ਨੂੰ ਇੰਟਰਮ ਮੀਲ ਮਿਲੀ ਹੈ ਇਸੇ ਕਰਕੇ ਸਭ ਨੂੰ ਇਹ ਲੱਗਦਾ ਕਿ ਚੋਰੀ ਜਿਹ ਇਨੇ ਇਹ ਪਹਿਲਾ ਚੋਰੀ ਹੋਈ ਹੋਈ ਇਹ ਦੇਖੋ ਇਹ ਲਾਸਟ ਜਿਹੜੀ ਸੀ ਉਹਨਾਂ ਦੇ ਕਰ 9 ਅਪ੍ਰੈਲ ਨੂੰ ਕੰਮ ਕਰਮ ਗਈ ਸੀਗੀ ਉਸ ਤੋਂ ਬਾਅਦ ਇਹ ਕੰਮ ਕਰਨਾ ਅਚਾਨਕ ਅਬ੍ਰੈਕਟਲੀ ਜਿਹੜਾ ਹੈਗਾ ਹਟ ਗਈ ਸੀਗੀ ਜਿਹੜੀ ਮਦਈ ਹੈਗੇ ਚਰਨਿਤਪੁਰ ਇਹਨਾਂ ਨੇ 3 ਮਈ ਨੂੰ ਆ ਕੇ ਸਾਨੂੰ ਸ਼ਿਕਾਇਤ ਕੀਤੀ ਸੀਗੀ ਕਿ ਉਹਨਾਂ ਨੂੰ ਚੈੱਕ ਕਰਨ ਤੇ ਪਾਇਆ ਗਿਆ ਕਿ ਉਹਨਾਂ ਦਾ ਸੋਨਾ ਚੋਰੀ ਹੋ ਚੁੱਕਾ ਹੈ ਤੇ ਬੇਸਿਕਲੀ 1 ਮਹੀਨੇ ਦਾ ਗੈਪ ਸੀਗਾ ਉਹਦੇ ਵਿੱਚ ਇਹਦੇ ਵਿੱਚ ਤੇ ਕੋਈ ਡਾਟ ਕੋਈ ਕੰਮ ਨਹੀਂ ਹੋਇਆ ਚੋਰੀ ਪਟਿਆ ਹੋਵੇ ਲਖਾਇਆ ਮਤਬ ਹੋਵੇ ਨਹੀਂ ਬੇਸਿਕਲੀ ਉਹ ਕੋ ਕਿ ਸਾਰਾ ਪਰਿਵਾਰ ਜਿਹੜਾ ਹੈਗਾ ਕਮਾਉਣ ਵਾਲਾ ਹੀ ਹੈ ਪਹਿਲਾਂ ਇਹਨਾਂ ਨੇ ਜਿਹੜਾ ਸੋਨਾ ਸੀਗਾ ਲੋਕਰ ਦੇ ਵਿੱਚ ਰੱਖਿਆ ਹੋਇਆ ਸੀਗਾ ਤੇ ਲੋਕਰ ਤੋਂ ਲਿਆ ਕੇ ਉਹਨਾਂ ਨੇ ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਕਿ ਮਾਰਚ ਮਹੀਨੇ ਦੇ ਵਿੱਚ ਕੋਈ ਫੰਕਸ਼ਨ ਸੀਗਾ ਉਹਦੇ ਅਵਜ ਦੇ ਵਿੱਚ ਉਹਨਾਂ ਨੇ ਸੋਨਾ ਲੈ ਕੇ ਆਇਆ ਸੀ ਕਿ ਬਾਅਦ ਵਿੱਚ ਲੋਕਰ ਦੇ ਵਿੱਚ ਜਮਾ ਨਹੀਂ ਕਰਾਇਆ ਸੀਗਾ ਸੋ ਬੇਸਿਕਲੀ ਜਿਹੜੀ ਇਹ ਸਾਰੀ ਚੀਜ਼ ਹੈਗੀ ਹੈ April 1 ਲਈ ਤੱਕ ਲੱਗਦਾ ਹੈ ਕਿ ਜਿਹੜੀ ਇੰਨੀ ਚੋਰੀ ਜਿਹੜੀ ਹੈਗੀ ਹੈ ਉਹਨਾਂ ਦਾ ਚੌਥਰਪਾਲਾ ਜਾਇ ਸੋਨਾ ਸੀਗਾ